ਜ਼ਮੀਨਾਂ ਤੇ ਕਬਜ਼ੇ ਕਰਨ ਨਹੀਂ ਦੇਵਾਂਗੇ। ਜੇ ਪ੍ਰਸ਼ਾਸਨ ਨੂੰ ਇੰਨਾ ਲੱਗਦਾ ਸੌਖਾ ਹੈ, ਲਾਠੀਆਂ ਮਾਰ ਲੇ, ਗੋਲੀਆਂ ਮਾਰ ਲੇ, ਗ੍ਰਿਫਤਾਰੀਆਂ ਕਰਦੇ ਆ, ਕਰਨ ਦੋ, ਸਾਨੂੰ ਗ੍ਰਿਫਤਾਰ ਕਰ ਲੈਣਗੇ, ਕੋਈ ਗੱਲ ਨਹੀਂ, ਪਰ ਇਹ ਸੌਦਾ ਕਿੰਨਾ ਮਹਿੰਗਾ bhagwant mann ਨੂੰ ਚੰਗੀ ਤਰ੍ਹਾਂ ਪਤਾ। ਇੱਥੋਂ ਦੇ ਇੱਥੋਂ ਦੇ ਡੀਸੀ ਸਾਹਿਬ ਨੂੰ ਪਤਾ, ਇੱਥੋਂ ਦੇ ਐਸਐਸਪੀ ਸਾਹਿਬ ਨੂੰ ਪਤਾ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਬਰੀ ਜ਼ਮੀਨਾਂ ਐਕਵਾਇਰ ਨਹੀਂ ਹੋਣ ਦਿੰਦੀ ਜਦੋਂ ਤੱਕ ਉਹਨਾਂ ਨੂੰ ਬਣਦਾ ਮੁਆਵਜ਼ਾ ਨਹੀਂ ਦਿੱਤਾ ਜਾਂਦਾ। ਜਿਹੜੀ ਫਸਲ ਹਫ਼ਤੇ ਦਸ ਦਿਨਾਂ ਤੋਂ ਨਿਸਰ ਕੇ ਤਿਆਰ ਹੋਣ ਵਾਲੀ ਹੈ, ਮਹੀਨੇ ਤੱਕ ਵੱਢੀ ਜਾਣੀ ਹੈ, ਉਸ ਫਸਲ ਨੂੰ ਬਿਨਾਂ ਪੈਸੇ ਦਿੱਤੇ ਇਹ ਪ੍ਰਸ਼ਾਸਨ ਇਸ ਤਰ੍ਹਾਂ ਕਬਜ਼ੇ ਕਰਨ ਆਉਂਦਾ, ਲੋਕਾਂ ਨੂੰ ਧੱਕੇ ਨਾਲ ਕਿਸਾਨਾਂ ਮਜ਼ਦੂਰਾਂ ਨੂੰ ਗ੍ਰਿਫਤਾਰੀਆਂ ਕਰਕੇ ਇਹ ਦਿਖਾਉਂਦੇ ਆ ਵਫਾਦਾਰੀ ਉਸ bhagwant mann ਸਰਕਾਰ ਦੀ। ਪਰ ਭਰਾਵੋ, ਆਪਣੇ ਫੈਸਲੇ ਹੈ ਕਿ ਆਪਾਂ ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣ ਦੇਵਾਂਗੇ, ਨਾ ਵੀ ਬੱਚਾ ਬੱਚੀ ਝੋਕ ਦਿਆਂਗੇ, ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ। ਐਂ ਦੇ ਭਗਵੰਤ ਮਾਨ ਕਬਜ਼ੇ ਕਰਨ ਦਾ ਹੋਵੇ, ਇਹ ਗੱਜਣ ਮਾਜਰਾ ਹੋਵੇ, ਉਹਨਾਂ ਦੀ ਪਿੱਠ ਤੇ ਖੜਦੇ ਐ। ਆਉਣਗੀਆਂ ਵੋਟਾਂ, ਲੈ ਲਾਂਗੇ ਹਿਸਾਬ ਕਿਤਾਬ ਇਹਨਾਂ ਤੋਂ। ਧੱਕੇ ਦੇ ਨਾਲ ਜ਼ਮੀਨਾਂ ਐਕਵਾਇਰ ਕਰਨ ਸਰੌਦ ਦੇ ਵਿੱਚ ਪਹੁੰਚਿਆ, ਕਿਉਂਕਿ ਸੂਬਾ ਕਮੇਟੀ ਨੇ ਜਿਹੜਾ ਫੈਸਲਾ ਹੁਣ ਤੁਰੰਤ ਕਰਿਆ ਕਿ ਜੇ ਪ੍ਰਸ਼ਾਸਨ ਐਸਾ ਹਰਕਤ ਤੇ ਆਉਂਦਾ ਹੈ, ਲਾਠੀਆਂ ਵਰ੍ਹਾਉਂਦਾ, ਗੋਲੀਆਂ ਚਲਾਉਂਦਾ ਹੈ, ਚਲਾਉਣ ਦੋ, ਜ਼ਮੀਨਾਂ ਤੇ ਕਬਜ਼ੇ ਕਰਨ ਨਹੀਂ ਦੇਵਾਂਗੇ। ਜੇ ਪ੍ਰਸ਼ਾਸਨ ਨੂੰ ਇੰਨਾ ਲੱਗਦਾ ਸੌਖਾ ਹੈ, ਲਾਠੀਆਂ ਮਾਰ ਲੇ, ਗੋਲੀਆਂ ਮਾਰ ਲੇ। ਸਵੇਰੇ ਪ੍ਰਸ਼ਾਸਨ ਮੀਟਿੰਗ 'ਚ ਬਹਿੰਦਾ ਹੈ, ਮੀਟਿੰਗ 'ਚ ਬਹਿ ਕੇ ਇਹ ਕਹਿੰਦੇ ਆ ਕਿ ਬੈਠ ਕੇ ਹੱਲ ਕਰਾਂਗੇ, ਪਰ ਆਹ ਹਾਲਾਤ ਪੈਦਾ ਇੱਥੋਂ ਦਾ ਪ੍ਰਸ਼ਾਸਨ ਕਰਦਾ ਮਲੇਰਕੋਟਲੇ ਦਾ, ਜਿਹੜਾ ਐਸ ਹਰਕਤ ਤੇ ਆਉਂਦਾ। ਇਸ ਕਰਕੇ ਜਿੰਨੇ ਵੀ ਭਰਾ ਇਸ ਵੀਡੀਓ ਨੂੰ ਦੇਖ ਰਹੇ ਆ, ਸੂਬਾ ਕਮੇਟੀ ਨੇ ਫੈਸਲਾ ਕਰ ਲਿਆ ਕਿ ਮਲੇਰਕੋਟਲੇ ਸੁਨੇਹੇ ਲਾਗੇ ਸੂਬਾ ਕਮੇਟੀ ਦੇ, ਜੇ ਗ੍ਰਿਫਤਾਰੀਆਂ ਕਰਦੇ ਆ ਕਰਨ ਦੋ, ਸਾਨੂੰ ਗ੍ਰਿਫਤਾਰ ਕਰ ਲੈਣਗੇ, ਕੋਈ ਗੱਲ ਨਹੀਂ, ਪਰ ਇਹ ਸੌਦਾ ਕਿੰਨਾ ਮਹਿੰਗਾ bhagwant mann ਨੂੰ ਚੰਗੀ ਤਰ੍ਹਾਂ ਪਤਾ। ਇੱਥੋਂ ਦੇ ਇੱਥੋਂ ਦੇ ਡੀਸੀ ਸਾਹਿਬ ਨੂੰ ਪਤਾ, ਇੱਥੋਂ ਦੇ ਐਸਐਸਪੀ ਸਾਹਿਬ ਨੂੰ ਪਤਾ ਹੈ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਉੱਤੇ ਜ਼ੁਲਮ ਕਰਨਾ, ਉਹਨਾਂ ਤੇ ਲਾਠੀ ਚਾਰਜ ਕਰਨਾ ਕਿੰਨਾ ਕਿ ਇਹਨਾਂ ਨੂੰ ਸੌਦਾ ਮਹਿੰਗਾ, ਕਿੰਨਾ ਸੌਦਾ ਸਸਤਾ। ਇਸ ਕਰਕੇ ਕਿਸੇ ਵੀ ਹਾਲ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਬਰੀ ਜ਼ਮੀਨਾਂ ਐਕਵਾਇਰ ਨਹੀਂ ਹੋਣ ਦਿੰਦੀ ਜਦੋਂ ਤੱਕ ਉਹਨਾਂ ਨੂੰ ਬਣਦਾ ਮੁਆਵਜ਼ਾ ਨਹੀਂ ਦਿੱਤਾ ਜਾਂਦਾ। ਕਿਉਂਕਿ ਇੱਥੋਂ ਦੀ ਭਗਵੰਤ ਮਾਨ ਸਰਕਾਰ ਕਹਿੰਦੀ ਆ ਕਿ ਲੋਕ ਪੱਖੀ ਹੈ, ਪਰ ਦੂਸਰੀ ਸਾਈਡ ਐ ਇਹ ਧੱਕੇ ਦੇ ਨਾਲ ਇੱਥੋਂ ਦਾ ਪ੍ਰਸ਼ਾਸਨ ਉੱਤਰ ਕੇ ਆਉਂਦਾ, ਡਾਂਗਾਂ ਲਾਠੀਆਂ ਚਾਰਜ ਗੋਲੀਆਂ ਚਲਾ ਕੇ ਕਬਜ਼ੇ ਲੈਣ ਆਉਂਦਾ, ਭਗਵੰਤ ਮਾਨ ਦੀ ਵਫਾਦਾਰੀ ਦਿਖਾਉਂਦੇ ਐ। ਇੱਕ ਸਾਈਡ ਭਗਵੰਤ ਮਾਨ ਉਹ ਕਾਰਪੋਰੇਟ ਨਾਲ ਯਾਰੀਆਂ ਪੁਗਾਉਂਦਾ ਦਿਖਾਉਂਦਾ, ਯਾਰੀਆਂ ਪੁਗਾਉਂਦਾ, ਦੂਸਰੀ ਸਾਈਡ ਕਹਿੰਦਾ ਕਿ ਆਮ ਲੋਕਾਂ ਦਾ ਮੈਂ ਆਮ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਪਰ ਆਹ ਨੁਮਾਇੰਦੇ ਚੁਣੇ ਹੋਏ ਦੇ ਹਰਕਤਾਂ ਨੇ ਇਹਦੀਆਂ। ਸਵੇਰੇ ਸਾਰਾ ਪ੍ਰਸ਼ਾਸਨ ਮਲੇਰਕੋਟਲੇ ਦਾ ਅੱਠ ਵਜੇ ਤੋਂ ਮੀਟਿੰਗ ਦੇ ਵਿੱਚ ਬਹਿ ਕੇ ਗੱਲਬਾਤ ਕਰਦੇ ਐ, ਪਰ ਦੂਸਰੀ ਸਾਈਡ ਮੀਟਿੰਗ ਦੇ ਵਿੱਚੋਂ ਕੋਈ ਸਿੱਟਾ ਨਾ ਕੱਢ ਕੇ ਚੁੱਪ ਚਪੀਤੇ ਹਰਕਤਾਂ ਤੇ ਆਉਂਦਾ। ਜਿਹੜੀ ਸਾਡੀ ਆਵਾਜ਼ ਆ ਕਿ ਸਵੇਰ ਤੋਂ ਸੀਗੀ ਇੱਥੇ, ਸਾਨੂੰ ਪਤਾ ਸੀਗਾ ਕਿ ਇਸ ਹਰਕਤ ਤੇ ਪ੍ਰਸ਼ਾਸਨ ਆਊਗਾ, ਪ੍ਰਸ਼ਾਸਨ ਇੱਥੇ ਤੱਕ ਆਊਗਾ। ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ, ਬਗਾਨੇ ਧੀਆਂ ਪੁੱਤਾਂ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ ਗੋਲੀਆਂ ਮਾਰ ਕੇ bhagwant mann ਨੂੰ ਕਬਜ਼ਾ ਲੈ ਕੇ ਦੇਣਾ, bhagwant mann ਨੇ ਉਹਦੀਆਂ ਯਾਰੀਆਂ ਪਗਾਉਣੀਆਂ ਨੇ, ਕਾਰਪੋਰੇਟ ਘਰਾਣਿਆਂ ਨੂੰ ਕਬਜ਼ਾ ਲੈ ਕੇ ਦੇਣਾ। ਕਿਸੇ ਦੀ ਜ਼ਮੀਨ ਜਾਂਦੀ ਆ ਜਾਵੇ, ਕਿਸੇ ਦਾ ਮਕਾਨ ਜਾਂਦਾ ਜਾਵੇ। ਇਸ ਹਰਕਤ ਤੇ ਆਏ ਹੋਏ ਆ ਭਰਾਵੋ ਇਹ। ਜੇਕਰ ਤੁਸੀਂ ਇਹ ਜ਼ਮੀਨਾਂ ਬਚਾਉਣੀਆਂ ਤਾਂ ਭਰਾਵੋ ਆਪਾਂ ਪਹਿਲਾਂ ਦੇ ਕਹਿੰਦੇ ਆਉਣੇ ਆ ਕਿ ਜਾਨਾਂ ਦੇਣੀਆਂ ਪੈਣਗੀਆਂ, ਸਿਰ ਲਾਉਣੇ ਪੈਣੇ ਆ। ਜ਼ਮੀਨਾਂ ਸਿਰ ਮੰਗਦੀਆਂ ਨੇ, ਆਹ ਸਿਰ ਮੰਗਦੀਆਂ ਨੇ, ਐਵੇਂ ਜ਼ਮੀਨਾਂ ਬਚਾਉਣੀਆਂ ਪੈਣਗੀਆਂ, ਸਿਰ ਲਾਉਣੇ ਪੈਣੇ ਆ, ਇਹਨਾਂ ਤੋਂ ਸਿਰ ਪੜਵਾਉਣੇ ਪੈਣੇ ਆ। ਜੇ ਉੱਚ ਅਧਿਕਾਰੀ ਐਸ ਕਦਰ ਤੇ ਆਏ ਆ ਕਿ ਇਹਨਾਂ ਦੇ ਸਿਰ ਪਾੜ ਦਿਓ, ਇਹਨਾਂ ਦੇ ਗੋਲੀਆਂ ਮਾਰ ਦਿਓ, ਗੋਲੀਆਂ ਮਾਰ ਕੇ ਕਬਜ਼ੇ ਕਰ ਲਿਓ, ਤਾਂ ਭਰਾਵੋ ਇਹ ਤਿਆਰ ਜਿਹੜਾ ਕਾਨੂੰਨ ਇਹ ਕਹਿੰਦਾ ਹੈ ਕਿ ਫਸਲ ਵੱਢੀ ਤੋਂ ਕਬਜ਼ਾ ਪ੍ਰਸ਼ਾਸਨ ਲੈ ਸਕਦਾ, ਪਰ ਉਦੋਂ ਪ੍ਰਸ਼ਾਸਨ ਗੂੜੀ ਨੀਂਦ ਸੁੱਤਾ ਰਹਿੰਦਾ ਜਦੋਂ ਜ਼ਮੀਨਾਂ ਖਾਲੀ ਹੁੰਦੀਆਂ ਨੇ, ਪੈਸੇ ਦੇ ਕੇ ਉਦੋਂ ਕਬਜ਼ੇ ਲੈ ਸਕਦਾ। ਪਰ ਜਿਹੜੀ ਆ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਇਹ ਕਰ ਲੂ ਪ੍ਰਸ਼ਾਸਨ ਅੱਜ ਜ਼ੋਰ ਤੇ, ਕਿਉਂਕਿ ਗਿਣਤੀ ਥੋੜੀ ਹੋਊ, ਪਰ ਇਹਦਾ ਸਵੇਰੇ ਜਵਾਬ ਜਿਵੇਂ ਲੁਧਿਆਣੇ ਦੇ ਵਿੱਚ ਦਿੱਤਾ ਸੀਗਾ ਉਸੇ ਤਰ੍ਹਾਂ ਮਿਲੂ। ਜਿਹੜੇ ਆਦੀਆਂ ਫਸਲਾਂ ਦੀ ਬਰਬਾਦੀ ਹੋਣੀ ਆ, ਉਹ ਜਿਹੜਾ ਅਧਿਕਾਰੀ ਇਹਦਾ ਜ਼ਿੰਮੇਵਾਰ ਹੋਊਗਾ, ਉਹ ਤੋਂ ਭਰਪਾਈ ਬੀਕੇਯੂ ਉਗਰਾਹਾਂ ਕਰਾਉਂਦੀ ਆਈ ਆ, ਕਰਾਉਂਦੀ ਰਹੂਗੀ। ਕਿਉਂਕਿ ਭਰਾਵੋ ਇਸ ਕਦਰ ਤੱਕ ਇੱਥੋਂ ਦੇ ਪ੍ਰਸ਼ਾਸਨ ਆਉਂਦੇ ਹੁੰਦੇ ਐ, ਇਹ ਆਪਦੀ ਐਸ ਹਰਕਤ ਤੇ ਆਉਂਦੇ ਐ, ਲੋਕਾਂ ਦੀਆਂ ਜਾਨਾਂ ਮਾਨਾਂ ਦੀ ਇਹਨਾਂ ਨੂੰ ਕੋਈ ਨਹੀਂ ਪਰਵਾਹ ਨਹੀਂ ਹੈਗੀ। ਇਹ ਇਸ ਤਰ੍ਹਾਂ ਲੋਕਾਂ ਦੀਆਂ ਜਾਨਾਂ ਲੈਂਦੇ ਹੈਗੇ। ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਮਜ਼ਦੂਰਾਂ ਦੀਆਂ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮਲੇਰਕੋਟਲਾ ਘਟੀਆ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜ਼ਮੀਨਾਂ ਤੇ ਕਬਜ਼ਾ ਰੋਕ ਦਿਆਂਗੇ,
ਬੱਚਾ ਬੱਚੀ ਚੋਕ ਦਿਆਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਇੱਥੋਂ ਦਾ ਘਟੀਆ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਜਿਹੜੀਆਂ ਧੱਕੇ ਦੇ ਨਾਲ ਜ਼ਮੀਨਾਂ ਐਕਵਾਇਰ ਕਰਨ ਪਹੁੰਚੇ ਆ ਪ੍ਰਸ਼ਾਸਨ, ਜਿਹੜਾ ਮੀਟਿੰਗਾਂ ਦੇ ਵਿੱਚ ਇਹ ਕਹਿੰਦੇ ਐ ਕਿ ਅਸੀਂ ਬੈਠ ਕੇ ਮਸਲੇ ਹੱਲ ਕਰਾਂਗੇ, ਪਰ ਐ ਧੱਕੇ ਦੇ ਨਾਲ ਇੱਥੋਂ ਦਾ ਪ੍ਰਸ਼ਾਸਨ
ਕਬਜ਼ਾ ਨਹੀਂ ਹੋਣ ਦਿਆਂਗੇ, ਜ਼ਮੀਨਾਂ ਤੇ ਕਬਜ਼ਾ ਨਹੀਂ ਹੋਣ ਦਿਆਂਗੇ।
ਆਹ ਕਿਸਾਨਾਂ ਦੇ ਨਾਲ ਧੱਕਾ ਕਰਨ ਆਇਆ, ਇਹਨਾਂ ਤੇ ਲਾਠੀਆਂ ਚਲਾਉਣ ਆਇਆ, ਇਹਨਾਂ ਤੇ ਡਾਂਗਾਂ ਚਲਾਉਣ ਆਇਆ। ਨਾਰੇ ਨਹੀਂ ਤਾਂ ਤੁਸੀਂ ਦੇਖ ਸਕਦੇ ਹੋ
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ।
ਇਹ ਉਹ ਜਿਹੜੇ ਧੱਕੇ ਦੇ ਨਾਲ ਕਬਜ਼ਾ ਕਰਨ ਆਉਂਦੇ ਆ, ਉਹਨਾਂ ਦੀ ਹਮਾਇਤ ਤੇ ਪ੍ਰਸ਼ਾਸਨ ਆਉਂਦਾ ਹੁੰਦਾ ਹੈ,
ਭਾਰਤੀ ਕਿਸਾਨ ਜਿੰਦਾਬਾਦ ਪੁਲਿਸ ਬਾਦ।
ਉਹਨਾਂ ਦੀ ਹਮਾਇਤ ਤੇ ਧੱਕੇ ਦੇ ਨਾਲ ਜ਼ਮੀਨਾਂ ਐਕਵਾਇਰ ਕਰਨ ਇੱਥੋਂ ਦਾ ਪ੍ਰਸ਼ਾਸਨ ਆਇਆ ਹੋਇਆ।
ਇੱਥੋਂ ਦੀਆਂ ਘਟੀਆ ਸਰਕਾਰਾਂ ਮੁਰਦਾਬਾਦ, ਮੁਰਦਾਬਾਦ।